ਹੋਲੀ ਜਾਂ ਫਿਰ ਹੋਲਾ ਮਹੱਲਾ ਦੋਨਾਂ ਤਿਉਹਾਰਾਂ ਦਾ ਨੇਮ ਵੀ ਇੱਕੋ ਜਿਹਾ ਹੈ ਤੇ ਆਉਂਦੇ ਵੀ ਇਕੱਠੇ ਨੇ, ਪਰ ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਹਰ ਸਾਲ ਲੱਖਾਂ ਲੋਕ ਅਨੰਦਪੁਰ ਸਾਹਿਬ ਪਹੁੰਚਦੇ ਨੇ ਇੱਕ ਬਹੁਤ ਵੱਡਾ ਮੇਲਾ ਦੇਖਣ ਲਈ, ਪਰ ਇਹ ਤਿਉਹਾਰ ਕੀ ਇੱਕ ਮੌਜ ਮਸਤੀ ਅਤੇ ਘੁੰਮਣ ਫਿਰਨ ਲਈ ਹੀ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਵੀ ਵੱਡਾ ਰਾਜ ਹੈ? ਕੀ ਤੁਸੀਂ ਜਾਣਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਤਿਉਹਾਰ ਸ਼ੁਰੂ ਕਿਉਂ ਕੀਤਾ ਸੀ? ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਹੋਲਾ ਮਹੱਲਾ ਦੀ ਉਹ ਅਣਸੁਣੀ ਕਹਾਣੀ ਜੋ ਤੁਹਾਨੂੰ ਪੂਰੀ ਵੀਡੀਓ ਦੇਖਣ ਲਈ ਮਜਬੂਰ ਕਰ ਦੇਵੇਗੀ। ਤਾਂ ਆਓ ਫਿਰ ਚੱਲਦੇ ਹਾਂ ਸ਼੍ਰੀ ਅਨੰਦਪੁਰ ਸਾਹਿਬ। ਹੋਲਾ ਮਹੱਲਾ ਦੀ ਸ਼ੁਰੂਆਤ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ, ਇਹ ਤਾਂ ਅਸੀਂ ਸਭ ਜਾਣਦੇ ਹਾਂ, ਅਤੇ ਇਹ ਹੋਲੀ ਦੇ 3 ਦਿਨ ਬਾਅਦ ਵਿੱਚ ਮਨਾਇਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ 1699 ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਅਤੇ ਇਸ ਤੋਂ 1 ਸਾਲ ਬਾਅਦ ਹੀ 1701 ਵਿੱਚ ਹੋਲਾ ਮਹੱਲਾ ਮਨਾਉਣਾ ਸਿੱਖਾਂ ਲਈ ਖਾਸ ਹੋ ਗਿਆ। ਜੇ ਗੱਲ ਕਰੀਏ ਕਿ ਹੋਲਾ ਮਹੱਲਾ ਦੀ ਸ਼ੁਰੂਆਤ ਹੋਈ ਹੀ ਕਿਉਂ, ਇਸ ਦੇ ਵਿੱਚ ਮੈਂ ਕਹਾਂਗੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਪਰਮਾਤਮਾ ਨੇ ਭੇਜਿਆ ਹੀ ਭਾਰਤ ਦੀਆਂ ਕੁਝ ਕਾਇਆਕਲਪ ਕਰਨ ਲਈ ਸੀ। ਗੁਰੂ ਗੋਬਿੰਦ ਸਿੰਘ ਜੀ ਭਲੀ ਭਾਂਤ ਜਾਣ ਗਏ ਸਨ ਕਿ ਸਮੇਂ ਦੇ ਨਾਲ-ਨਾਲ ਮਾੜੀਆਂ ਕੁਰੀਤੀਆਂ ਅਤੇ ਮਾੜੀਆਂ ਤਾਕਤਾਂ ਦੇ ਕਾਰਨ ਹੋਲੀ ਦਾ ਤਿਉਹਾਰ ਮਨਾਉਣ ਦੇ ਤੌਰ ਤਰੀਕੇ ਕਾਫੀ ਸਾਰੇ ਵਿਗੜ ਚੁੱਕੇ ਸਨ। ਇੱਕ ਦੂਜੇ ਦੇ ਉੱਪਰ ਗੰਦ-ਮੰਦ ਸੁੱਟਣਾ ਅਤੇ ਕਈ ਵਾਰ ਤਾਂ ਗਾਲੀ ਗਲੋਚ ਅਤੇ ਲੜਾਈ ਦੀ ਨੌਬਤ ਤੱਕ ਆ ਜਾਂਦੀ ਸੀ। ਇਸ ਲਈ ਖਾਲਸਾ ਪੰਥ ਦੀ ਸਾਜਨਾ ਤੋਂ ਕੇਵਲ 1 ਸਾਲ ਬਾਅਦ ਹੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਲੀ ਦੇ ਤਿਉਹਾਰ ਨੂੰ ਹੋਲੇ ਮਹੱਲੇ ਦੇ ਰੂਪ ਵਿੱਚ ਮਨਾਉਣ ਦੀ ਪਰੰਪਰਾ ਗੁਰੂ ਸਾਹਿਬ ਜੀ ਨੇ ਜਾਰੀ ਕੀਤੀ। ਪਰ ਹੋਲੀ ਅਤੇ ਹੋਲਾ ਮਹੱਲਾ ਦੋਨਾਂ ਵਿੱਚ ਫਰਕ ਕੀ ਹੈ, ਅੱਗੇ ਇਸ ਦੇ ਬਾਰੇ ਵਿੱਚ ਵੀ ਦੱਸਾਂਗੀ। ਪਰ ਹੁਣ ਹੋਲਾ ਮਹੱਲਾ ਜੋ ਕਿ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸ਼ੁਰੂ ਕੀਤਾ ਗਿਆ ਸੀ, ਹੁਣ ਇਸ ਤਿਉਹਾਰ ਦਾ ਮਕਸਦ ਸੀ ਕਿ ਸਿੱਖ ਸਿੰਘਾਂ ਦੀ ਸੈਨਾ ਦੀ ਤਿਆਰੀ ਨੂੰ ਹੋਰ ਵੀ ਜ਼ਬਰਦਸਤ ਤਰੀਕੇ ਨਾਲ ਵਧਾਉਣਾ। ਹੁਣ ਇਸ ਮੌਕੇ ਤੇ ਦੂਰ-ਦੂਰ ਤੋਂ ਸਿੰਘ ਸੂਰਵੀਰ ਅਤੇ ਸਿੱਖ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਇਕੱਠੀਆਂ ਹੋਣ ਲੱਗੀਆਂ। ਭਾਰੀ ਦੀਵਾਨ ਵੀ ਸਜਦੇ, ਕਥਾ ਕੀਰਤਨ ਦੇ ਸਮਾਗਮ ਵੀ ਹੁੰਦੇ। ਹੋਲਾ ਮਹੱਲਾ ਦਾ ਸਭ ਤੋਂ ਵੱਡਾ ਮਕਸਦ ਸੀ ਕਿ ਅਸਤਰਾਂ ਅਤੇ ਸ਼ਸਤਰਾਂ ਦੇ ਤਰ੍ਹਾਂ-ਤਰ੍ਹਾਂ ਦੇ ਕਰਤੱਵ ਵਿਖਾਉਣੇ। ਸਿੱਖ ਘੋੜ ਦੌੜ, ਗੱਤਕਾਬਾਜ਼ੀ, ਨੇਜਾਬਾਜ਼ੀ, ਤੀਰ ਅੰਦਾਜ਼ੀ ਆਦਿ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ। ਖਾਲਸਾ ਫੌਜ ਨੂੰ ਦੋ ਦਲਾਂ ਵਿੱਚ ਵੰਡ ਕੇ ਇੱਕ ਤਰ੍ਹਾਂ ਦੀ ਮਨਸੂਈ ਲੜਾਈ ਹੀ ਕਰਵਾਈ ਜਾਂਦੀ ਸੀ। ਇੱਕ ਦਲ ਨੂੰ ਚਿੱਟੇ ਰੰਗ ਦੇ ਕੱਪੜੇ ਪਹਿਨਾ ਦਿੱਤੇ ਜਾਂਦੇ ਅਤੇ ਦੂਜੇ ਦਲ ਨੂੰ ਕੇਸਰੀ ਰੰਗ ਦੇ। ਜੋ ਵੀ ਦੋਨਾਂ ਵਿੱਚੋਂ ਇੱਕ ਦਲ ਜਿੱਤ ਜਾਂਦਾ ਤਾਂ ਉਸ ਨੂੰ ਭਾਰੀ ਇਨਾਮ ਦੇ ਨਾਲ ਸਨਮਾਨ ਕੀਤਾ ਜਾਂਦਾ ਸੀ। ਜਦੋਂ ਇਹ ਦੋਨੇ ਦਲ ਦੀ ਖਾਲਸਾ ਫੌਜ ਸਜਦੀ ਸੀ ਤਾਂ ਗੁਲਾਬ, ਗੁਲਾਲ ਅਤੇ ਕਸਤੂਰੀ ਆਦਿ ਦੀ ਬਹੁਤ ਹੀ ਵਰਤੋਂ ਕੀਤੀ ਜਾਂਦੀ। ਗੁਰੂ ਦੀ ਸਾਰੀ ਨਗਰੀ ਦੇ ਗਲੀਆਂ, ਬਾਜ਼ਾਰ ਅਤੇ ਸਿੰਘਾਂ ਦੇ ਬਸਤਰ ਲਾਲ ਰੰਗ ਨਾਲ ਇੰਨੇ ਰੰਗੇ ਜਾਂਦੇ ਅਤੇ ਅਤਰ ਫੁਲੇਲਾਂ ਦੇ ਨਾਲ ਇੰਨੇ ਗੜੁੱਚ ਹੋ ਜਾਂਦੇ, ਸਾਰੇ ਪਾਸੇ ਰੰਗ ਅਤੇ ਸੁਗੰਧ ਹੀ ਫੈਲ ਜਾਂਦੀ। ਕਵੀ ਭਾਈ ਨੰਦ ਲਾਲ ਜੀ ਨੇ ਵੀ ਇੱਕ ਹੋਲੇ ਮਹੱਲੇ ਦਾ ਜ਼ਿਕਰ ਕਰਦੇ ਹੋਏ ਕਿਹਾ ਹੈ ਕਿ ਗੁਲਾਬ, ਅੰਬਰ, ਕਸਤੂਰੀ ਸਿੱਖਾਂ ਵਿੱਚ ਸਭ ਪਾਸੇ ਮੀਂਹ ਵਾਂਗ ਵਸਣ ਲੱਗੇ। ਕੇਸਰ ਨਾਲ ਭਰੀ ਪਿਚਕਾਰੀ ਨੇ ਸਾਰਿਆਂ ਦੇ ਹੀ ਚਿੱਟੇ ਬਸਤਰਾਂ ਨੂੰ ਸੁਹਾਣਾ ਰੰਗ ਦਿੱਤਾ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥਾਂ ਦੇ ਨਾਲ ਗੁਲਾਲ ਉਡਾ ਉਡਾ ਕੇ ਧਰਤੀ ਅਤੇ ਆਕਾਸ਼ ਨੂੰ ਲਾਲ ਸੂਹਾ ਕਰ ਦਿੱਤਾ ਸੀ। ਜਦ ਵੀ ਅਨੰਦਪੁਰ ਸਾਹਿਬ ਵਿੱਚ ਹੋਲਾ ਮਹੱਲਾ ਹੁੰਦਾ ਤਾਂ ਉੱਥੇ ਨਗਾਰਾ ਵੱਜਦਾ, ਜੋ ਕਿ ਜੰਗ ਦੀ ਤਿਆਰੀ ਦਾ ਇੱਕ ਸੰਕੇਤ ਹੁੰਦਾ ਸੀ। ਨੀਲਾ ਬਾਣਾ ਪਹਿਨੇ ਨਿਹੰਗ ਸਿੱਖ, ਜੋ ਖਾਲਸਾ ਪੰਥ ਦੇ ਯੋਧੇ, ਅਸਲੇਬਾਜ਼ੀ, ਗੱਤਕੇ, ਤੇਗਬਾਜ਼ੀ, ਨੇਜਾਬਾਜ਼ੀ ਅਤੇ ਘੋੜਸਵਾਰੀ ਦਾ ਪ੍ਰਦਰਸ਼ਨ ਕਰਦੇ। ਕੀਰਤਨ ਦਰਬਾਰ, ਕਥਾ, ਸ਼ਬਦ ਗਾਇਨ ਅਤੇ ਸਿੱਖ ਇਤਿਹਾਸ ਦੀ ਵਿਆਖਿਆ ਵੀ ਕੀਤੀ ਜਾਂਦੀ। ਬਹੁਤ ਸਾਰੇ ਲੰਗਰ ਲੱਗਦੇ, ਜਿੱਥੇ ਕਿ ਹਜ਼ਾਰਾਂ ਯਾਤਰੀਆਂ ਨੂੰ ਭੋਜਨ ਵੀ ਛਕਾਇਆ ਜਾਂਦਾ। ਅੱਜ ਵੀ ਹਰ ਸਾਲ ਅਨੰਦਪੁਰ ਸਾਹਿਬ ਵਿੱਚ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਜਿਸ ਵਿੱਚ ਕਿ ਲੱਖਾਂ ਲੋਕ ਸ਼ਾਮਿਲ ਹੁੰਦੇ ਨੇ। ਅੱਜ ਵੀ ਥਾਈਂ ਥਾਈਂ ਨਿਹੰਗ ਸਿੱਖ ਦਸਤੇ ਹੋਲਾ ਮਹੱਲਾ ਦੌਰਾਨ ਆਪਣੀ ਯੋਧ ਕਲਾ ਦਾ ਪ੍ਰਦਰਸ਼ਨ ਕਰਦੇ ਨੇ। ਸਿੱਖ ਧਰਮ ਅਤੇ ਸਿੱਖ ਇਤਿਹਾਸ ਨੂੰ ਜਗਾਉਣ ਦੇ ਲਈ ਇਹ ਤਿਉਹਾਰ ਬਹੁਤ ਵੱਡਾ ਰੋਲ ਪਲੇ ਕਰਦਾ ਹੈ। ਪੰਜਾਬ ਸਰਕਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤਿਉਹਾਰ ਨੂੰ ਮਨਾਉਣ ਦੇ ਲਈ ਬਹੁਤ ਵੱਡੀਆਂ ਤਿਆਰੀਆਂ ਵੀ ਕਰਦੀਆਂ ਨੇ। ਅੰਤ ਵਿੱਚ ਹੁਣ ਮੈਂ ਗੱਲ ਕਰਾਂਗੀ ਕਿ ਹੋਲੀ ਅਤੇ ਹੋਲਾ ਮਹੱਲਾ ਦੋਨਾਂ ਵਿੱਚ ਫਰਕ ਕੀ ਹੈ। ਹੋਲੀ ਹਿੰਦੂ ਸੰਸਕ੍ਰਿਤੀ ਦੇ ਨਾਲ ਜੁੜਿਆ ਹੋਇਆ ਹੈ, ਜਦਕਿ ਹੋਲਾ ਮਹੱਲਾ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੁਰੂ ਕੀਤਾ ਸੀ। ਹੋਲੀ ਦੇ ਵਿੱਚ ਕੇਵਲ ਰੰਗਾਂ ਨਾਲ ਹੀ ਖੇਡ ਕੇ ਤਿਉਹਾਰ ਮਨਾਇਆ ਜਾਂਦਾ ਹੈ, ਜਦਕਿ ਹੋਲਾ ਮਹੱਲਾ ਦੇ ਵਿੱਚ ਯੋਧ ਕਲਾ, ਅਸਲੇਬਾਜ਼ੀ ਅਤੇ ਸੂਰਤਾ ਦਾ ਤਿਉਹਾਰ ਮਨਾਇਆ ਜਾਂਦਾ ਹੈ। ਜਿੱਥੇ ਹੋਲੀ ਦੇ ਵਿੱਚ ਮੌਜ ਮਸਤੀ ਤੇ ਨਾਚ ਗਾਣਾ ਕੀਤਾ ਜਾਂਦਾ ਹੈ, ਉੱਥੇ ਹੀ ਹੋਲਾ ਮਹੱਲਾ ਦੇ ਵਿੱਚ ਗੱਤਕਾ, ਤੇਗਬਾਜ਼ੀ, ਨੇਜਾਬਾਜ਼ੀ ਤੇ ਘੋੜਸਵਾਰੀ ਨਾਲ ਇਹ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਹੋਲੀ ਸਿਰਫ ਇੱਕ ਆਮ ਲੋਕਾਂ ਦੇ ਰੰਗਾਂ ਦੀ ਖੇਡ ਹੀ ਹੈ, ਜਦਕਿ ਹੋਲਾ ਮਹੱਲਾ ਤਾਂ ਸਿੱਖ ਫੌਜ ਦੀ ਤਿਆਰੀ ਲਈ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤਾਂ ਜੋ ਹਰ ਇੱਕ ਨੂੰ ਹੋਲਾ ਮਹੱਲਾ ਦਾ ਇਤਿਹਾਸ ਪੂਰਾ ਪਤਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।